ਚਾਰ ਬੰਦਿਆਂ ਦੀ ਮੌਤ ਨਸ਼ੀਲੀ ਦਾਰੂ ਪੀਣ ਨਾਲ ਹੋ ਗਈ, ਪਰ ਉਹਨਾਂ ਦੀ ਗਿਣਤੀ ਵੱਧਦੇ ਵੱਧਦੇ 4 ਤੋਂ 8 ਹੋ ਗਈ। ਜਿਹੜੇ ਨੌਜਵਾਨ ਕੁਝ ਦਾਖਲ ਕੀਤੇ ਹੋਏ ਸੀ, ਚਾਰ ਨੌਜਵਾਨਾਂ ਦੀ ਉਹਨਾਂ ਦੀ ਵੀ ਮੌਤ ਹੋ ਗਈ। ਇਹ ਬੋਤਲਾਂ ਦੇ ਢੱਕਣ ਨੂੰ ਸੀਲ ਕਰਨ ਵਾਲੀ ਹੈ। ਜਿਹੜਾ ਆਹ ਲੈਬਲ ਤੁਸੀਂ ਦੇਖ ਰਹੇ ਹੋ, ਇਹ ਲੈਬਲ ਜਿਹੜਾ ਬੋਤਲਾਂ ਦੇ ਉੱਤੇ ਲੈਬਲਿੰਗ ਕਰਕੇ ਵੇਚਿਆ ਜਾਂਦਾ ਸੀ। ਜਿਹੜਾ ਬੋਤਲਾਂ ਦੇ ਲੈਬਲ ਲੱਗਿਆ ਹੋਇਆ, ਉਹ ਬਹੁਤ ਪਤਲੇ ਪਤਲੇ ਪੇਪਰ ਦਾ ਲੱਗਿਆ ਹੋਇਆ। ਜਿਹੜਾ ਉਰੇ ਅਸੀਂ ਦੇਖ ਰਹੇ ਹਾਂ, ਇਹ ਬਹੁਤ ਹੈਵੀ ਪੇਪਰ ਆ। ਵੱਡੀ ਗੱਲ ਇਹ ਆ ਵੀ ਐਥਨੋਲ ਮਿਲਣਾ 200 ਲੀਟਰ ਦੇ ਕਰੀਬ ਮਿਲਿਆ ਜਿਹੜਾ, ਉਹ ਬਿਨਾਂ ਲਾਇਸੈਂਸ ਤੋਂ ਐਥਨੋਲ ਨਹੀਂ ਮਿਲਦਾ। ਜੀ ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਕੱਲ ਉਸ ਟਾਈਮ ਸੰਗਰੂਰ ਜ਼ਿਲ੍ਹੇ ਵਿੱਚ ਭਾਜੜਾਂ ਪੈ ਗਈਆਂ, ਹਲਚਲ ਮਚ ਗਈ ਜਦੋਂ ਚਾਰ ਬੰਦਿਆਂ ਦੀ ਮੌਤ ਨਸ਼ੀਲੀ ਦਾਰੂ ਪੀਣ ਨਾਲ ਹੋ ਗਈ, ਪਰ ਉਹਨਾਂ ਦੀ ਗਿਣਤੀ ਵੱਧਦੇ ਵੱਧਦੇ 4 ਤੋਂ 8 ਹੋ ਗਈ। ਜਿਹੜੇ ਨੌਜਵਾਨ ਕੁਝ ਦਾਖਲ ਕੀਤੇ ਹੋਏ ਸੀ, ਚਾਰ ਨੌਜਵਾਨਾਂ ਦੀ ਉਹਨਾਂ ਦੀ ਵੀ ਮੌਤ ਹੋ ਗਈ। ਜਦੋਂ ਕੱਲ ਪੁਲਿਸ ਹਰਕਤ ਵਿੱਚ ਆਈ, ਉਹਨਾਂ ਨੇ ਭਾਰੀ ਗਿਣਤੀ ਦੇ ਵਿੱਚ ਇਹ ਸਮਾਨ, ਜਿਹੜੀ ਇਹ ਮਸ਼ੀਨ ਤੁਸੀਂ ਦੇਖ ਰਹੇ ਹੋ, ਇਹ ਬੋਤਲਾਂ ਦੇ ਢੱਕਣ ਨੂੰ ਸੀਲ ਕਰਨ ਵਾਲੀ ਹੈ। ਜਿਹੜਾ ਆਹ ਲੈਬਲ ਤੁਸੀਂ ਦੇਖ ਰਹੇ ਹੋ, ਇਹ ਲੈਬਲ ਜਿਹੜਾ ਬੋਤਲਾਂ ਦੇ ਉੱਤੇ ਲੈਬਲਿੰਗ ਕਰਕੇ ਵੇਚਿਆ ਜਾਂਦਾ ਸੀ। ਪਰ ਜਦੋਂ ਕੱਲ ਦਾਰੂ ਫੜੀ ਗਈ ਸੀ, ਕੁਝ ਬੋਤਲਾਂ ਆਈਆਂ ਸੀ ਸਾਹਮਣੇ, ਉਹ ਪੰਜਾਬ ਸਟੇਟ ਦੇ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਬੋਤਲ ਦੇ ਉੱਤੇ ਸਟੀਕਰ ਐਡਰੈਸ ਦੱਸਿਆ ਹੋਇਆ ਸੀ। ਪਰ ਜਿਹੜਾ ਇਹ ਬੋਤਲਾਂ ਨੇ ਜਿਹੜੀਆਂ ਫੜੀਆਂ ਗਈਆਂ ਨੇ, ਦਾਰੂ ਦੀਆਂ ਬੋਤਲਾਂ ਜਾਂ ਖਾਲੀ ਜਾਂ ਇੱਧਰ ਜਿਹਨਾਂ ਨੂੰ ਡੱਬਾ ਪੈਕ ਕਰਕੇ ਵੇਚਿਆ ਜਾਂਦਾ ਸੀ। ਇੱਕ ਹੋਰ ਵੱਡੀ ਗੱਲ ਜਿਹੜੀ ਸਾਹਮਣੇ ਆਈ ਆ, ਇਹ ਸਟੀਕਰ ਜਿਵੇਂ Punjab Government ਵੱਲੋਂ ਲਾਏ ਜਾਂਦੇ ਨੇ ਜਾਂ ਹਰਿਆਣਾ ਵੱਲੋਂ, ਇਹ ਸਟੀਕਰ ਵੀ ਉੱਦਾਂ ਦੇ ਤਿਆਰ ਕਰੇ ਹੋਏ ਨੇ ਪ੍ਰਿੰਟਿੰਗ। ਪਰ ਇੱਕ ਗੱਲ ਹੋਰ ਵੀ ਸਾਹਮਣੇ ਆ ਰਹੀ ਹੈ, ਜਿਹੜਾ ਬੋਤਲਾਂ ਦੇ ਲੈਬਲ ਲੱਗਿਆ ਹੋਇਆ, ਉਹ ਬਹੁਤ ਪਤਲੇ ਪਤਲੇ ਪੇਪਰ ਦਾ ਲੱਗਿਆ ਹੋਇਆ। ਜਿਹੜਾ ਉਰੇ ਅਸੀਂ ਦੇਖ ਰਹੇ ਹਾਂ, ਇਹ ਬਹੁਤ ਹੈਵੀ ਪੇਪਰ ਆ। ਇਹ ਇੱਦਾਂ ਦਾ ਲੈਬਲ ਤਾਂ ਸ਼ਾਇਦ ਬੋਤਲਾਂ ਦੇ ਉੱਤੇ ਲਾਉਣਾ ਵੀ ਔਖਾ ਹੋਊਗਾ। ਪਰ ਕੀ ਮਾਜਰਾ ਇਹ, ਕਿੱਦਾਂ ਦੀ ਗੱਲਬਾਤ ਆ? ਇੱਧਰ ਪ੍ਰਿੰਟਿੰਗ ਮਸ਼ੀਨ, ਇੱਧਰ ਮੀਟਰ, ਪੈਰਾਮੀਟਰ, ਜਿਹੜੇ ਐਥਨੋਲ ਜਿਹੜਾ ਮਿਲਿਆ 200 ਲੀਟਰ। ਵੱਡੀ ਗੱਲ ਇਹ ਆ ਵੀ ਐਥਨੋਲ ਮਿਲਣਾ 200 ਲੀਟਰ ਦੇ ਕਰੀਬ ਮਿਲਿਆ ਜਿਹੜਾ, ਉਹ ਬਿਨਾਂ ਲਾਇਸੈਂਸ ਤੋਂ ਐਥਨੋਲ ਨਹੀਂ ਮਿਲਦਾ। ਕਿੱਥੇ ਕਿੱਥੇ ਹੱਥ ਨੇ, ਕਿਉਂਕਿ ਬਿਨਾਂ ਪਾਵਰ ਤੋਂ, ਬਿਨਾਂ ਕਿਸੇ ਦੇ ਪਿੱਛੇ ਬੈਕ ਤੋਂ ਇੱਦਾਂ ਦੇ ਕੰਮ ਮਾੜਾ ਮੋਟਾ ਆਦਮੀ ਨਹੀਂ ਕਰ ਸਕਦਾ। ਪਰ ਕੁਝ ਮਹੀਨਾ ਪਹਿਲਾਂ ਜਿਹੜਾ ਮੁੱਖ ਦੋਸ਼ੀ ਹੈ ਇਸ ਘਟਨਾਕ੍ਰਮ ਦਾ, ਉਸ ਪਿੰਡ ਦਾ, ਜਿਹੜਾ ਕਿ ਉਸ ਦੇ ਉੱਤੇ ਪਰਚਾ ਦਰਜ ਹੁੰਦਾ, ਹੁਣ ਜ਼ਮਾਨਤ ਦੇ ਉੱਤੇ ਰਿਲੀਜ਼ ਹੋਇਆ ਹੋਇਆ ਸੀ। ਪਰ ਇਹੋ ਜਿਹੇ ਵਿਅਕਤੀਆਂ ਨੂੰ ਜਦੋਂ ਪੁਲਿਸ ਫੜ ਕੇ ਪਰਚਾ ਦਿੰਦੀ ਆ ਤਾਂ ਕੋਰਟ ਉਹਨਾਂ ਨੂੰ ਛੇਤੀ ਦਿਨੇ ਛੱਡ ਦਿੰਦਾ, ਉਹ ਆ ਕੇ ਫੇਰ ਆਪਣੇ ਉਸ ਧੰਦੇ ਵਿੱਚ ਲੱਗ ਜਾਂਦੇ ਨੇ। ਅਸੀਂ ਅਪੀਲ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜੇ ਕੋਰਟਾਂ ਵਿੱਚ ਬੈਠੇ ਜੱਜ ਸਾਹਿਬਾਨ ਨੇ, ਉਹ ਵੀ ਕਿਤੇ ਨਾ ਕਿਤੇ ਜ਼ਰੂਰ ਦੇਖਣ, ਜਦੋਂ ਬੰਦਾ ਫੜਿਆ ਜਾਂਦਾ, ਪਰਚਾ ਹੁੰਦਾ, ਨਸ਼ੇ ਦਾ ਕਾਰੋਬਾਰ ਕਰਦਾ, ਤਾਂ ਉਹਨੂੰ ਛੇਤੀ ਹੀ ਜ਼ਮਾਨਤ ਤੇ ਰਿਲੀਜ਼ ਕਰ ਦਿੱਤਾ ਜਾਂਦਾ, ਪਤਾ ਨਹੀਂ ਕਿਉਂ। ਪਰ ਜਿਹੜੀ ਮਿਹਨਤ ਕਰੀ ਹੁੰਦੀ ਆ ਪੁਲਿਸ ਪ੍ਰਸ਼ਾਸਨ ਦੀ ਤਾਂ ਲੋਕਾਂ ਦੀ, ਉਹ ਕਿਤੇ ਨਾ ਕਿਤੇ ਮਿੱਟੀ ਦਾ ਢੇਰ ਹੋ ਜਾਂਦੀ ਆ। ਪਰ ਜਦੋਂ ਅਸੀਂ ਕੱਲ੍ਹ ਉਸ ਪਿੰਡ ਵਿੱਚ ਗਏ, ਉੱਥੇ ਦੇ ਲੋਕ ਦਬਵੀਂ ਆਵਾਜ਼ ਦੇ ਵਿੱਚ ਕਹਿ ਰਹੇ ਸੀ ਵੀ ਜਦੋਂ ਅਸੀਂ ਉਹਨਾਂ ਤਸਕਰਾਂ ਦੇ, ਨਸ਼ਾ ਕਾਰੋਬਾਰੀਆਂ ਦੇ ਨਾਂ ਲੈਂਦੇ ਹਾਂ ਤਾਂ ਲੋਕ ਨੂੰ ਡਰ ਲੱਗਦਾ, ਉਹਨਾਂ ਨੂੰ ਘੇਰ ਕੇ ਰਸਤੇ ਦੇ ਵਿੱਚ ਤਲਵਾਰਾਂ ਦੇ ਨਾਲ ਕੁੱਟਿਆ ਮਾਰਿਆ ਜਾਂਦਾ ਤਾਂ ਕਿ ਉਹ ਲੋਕ ਆਪਣੀ ਆਵਾਜ਼ ਨਾ ਚੁੱਕਣ। ਹੁਣ ਦੇਖਣ ਵਾਲੀ ਗੱਲ ਹੋਊਗੀ, ਐਡੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਇਹ ਢੱਕਣ ਨੇ, ਇਹ ਕਲਰ ਪਏ ਨੇ, ਪਤਾ ਨਹੀਂ ਕਿਵੇਂ ਕਿਵੇਂ ਕਿੱਦਾਂ ਦਾ ਕਾਰੋਬਾਰ ਇਹ ਲੋਕ ਕਰਦੇ ਨੇ। ਪਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਵੀ ਹੁਣ ਅਸੀਂ ਅਪੀਲ ਕਰਦੇ ਹਾਂ, ਕਿਉਂਕਿ 4-8 ਘਰਾਂ ਦੇ ਚਿਰਾਗ ਨੇ ਜਿਹੜੇ ਬੁਝ ਚੁੱਕੇ ਨੇ। ਜਿਹੜਾ ਗਰੀਬ ਬੰਦਾ ਮਿਹਨਤ ਕਰਕੇ ਹੱਥ ਨੇ ਘਰੇ ਆਉਂਦਾ, ਉਹ ਕਿਤੇ ਨਾ ਕਿਤੇ ਆਪਣੀ ਥਕਾਨ ਨੂੰ ਦੂਰ ਕਰਨ ਲਈ ਸ਼ਰਾਬ ਦਾ ਸਹਾਰਾ ਲੈਂਦਾ। ਸਸਤੀ ਸ਼ਰਾਬ ਹੋਣ ਕਰਕੇ ਉਹ ਲੋਕ ਇੱਦਾਂ ਦੇ ਤਸਕਰਾਂ ਦੇ ਕੰਨਾਂ ਚੜ੍ਹ ਜਾਂਦੇ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Iqbal Singh Phagguwala, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।